ਜੀ ਕਿੱਦਾਂ ਹੋ ਸਾਰੇ? ਆਪਾਂ ਜਾ ਰਹੇ ਹਾਂ ਮਾਤਾ ਚਿੰਤਪੁਰਨੀ। ਆਪਾਂ ਤਿਆਰ ਹੋ ਗਏ ਸੀ ਤੇ ਆਪਣੇ ਨਾਲ ਦੇ ਹੋ ਰਹੇ ਆ, ਬਸ ਉਹ ਤਿਆਰ ਹੋ ਜਾਣ ਤੇ ਫਿਰ ਦਿਖਾਉਣੇ ਮਿਲਾਉਂਦੇ ਆ ਤੁਹਾਨੂੰ ਉਹਨਾਂ ਨਾਲ, ਤੇ ਬਾਕੀ ਦਾ ਸਫ਼ਰ ਨਾਲ ਤੁਹਾਨੂੰ ਦਿਖਾਵਾਂਗੇ ਤੇ ਮਾਤਾ ਰਾਣੀ ਦੇ ਦਰਸ਼ਨ ਕਰਾਉਣੇ ਜਾ ਕੇ। ਬਸ ਉਹ ਰੈਡੀ ਹੋ ਜਾਣ ਤੇ ਫਿਰ ਆਪਾਂ ਮਿਲਦੇ ਹਾਂ ਜੀ। ਹਾਂਜੀ, ਤੇ ਆਪਾਂ ਸ਼ੋਪ ਤੇ ਚੱਲੇ ਹਾਂ ਜੀ, ਕੋਈ ਸਮਾਨ ਲੈ ਚਾਹੀਦਾ ਸੀ ਉਹ ਲੈਣ। ਵੈਸੇ ਵੀ ਸ਼ੋਪ ਓਪਨ ਹੈ ਤੇ ਲੋਕ ਕਰਕੇ ਆਉਣੀ ਹੈ, ਕਿਉਂਕਿ ਆਪਾਂ ਤਾਂ ਜਾ ਰਹੇ ਹਾਂ, ਫਿਰ ਸ਼ੋਪ ਤੇ ਬੈਠਣ ਵਾਲਾ ਹੈ ਨਹੀਂ ਕੋਈ। ਤੇ ਜਾਂਦੇ ਹਾਂ, ਸਮਾਨ ਲਿਆਉਂਦੇ ਹਾਂ ਆਪਣੇ ਘਰ। ਉਹ ਹਾਲੇ ਰੈਡੀ ਹੋ ਰਿਹਾ, ਉਦੋਂ ਨੂੰ ਉਹ ਵੀ ਰੈਡੀ ਹੋ ਜਾਣਗੇ ਤੇ ਉਹ ਰੈਡੀ ਹੋ ਲੈਣ ਤੇ ਫਿਰ ਦਿਖਾਉਣੇ ਆ ਜੀ ਤੁਹਾਨੂੰ। ਆਹ ਹੈਗਾ ਜੀ ਸ਼ੋਪ ਦਾ ਰਾਸਤਾ। ਆਹ ਖੜੀ ਹੈ ਜੀ ਗੱਡੀ ਆਪਣੀ ਜਿਹਦੇ ਤੇ ਆਪਾਂ ਜਾਣਾ, ਤੇ ਉਹ ਸਾਹਮਣੇ ਸ਼ੋਪ ਹੈ ਜੀ। ਉਹ ਸ਼ੋਪ ਆ ਗਈ ਆਪਣੀ, ਤੇ ਸਮਾਨ ਲੈ ਕੇ ਫਿਰ ਚੱਲਦੇ ਆਂ ਵਾਪਸੀ। ਆ ਗਈ ਜੀ ਆਪਣੀ ਸ਼ੋਪ। ਚਲੋ ਆਪਾਂ ਲੈ ਲਈਏ ਸਮਾਨ। ਲੋ ਜੀ, ਸ਼ੋਪ ਲੋਕ ਕਰ ਦਿੱਤੀ ਆਪਾਂ, ਤੇ ਹੁਣ ਆਪਾਂ ਚੱਲਦੇ ਆਂ ਘਰੇ। ਹਾਂਜੀ, ਤੇ ਹੋ ਗਿਆ ਸਾਰੇ ਤਿਆਰ ਤੇ ਆ ਗਏ ਜੀ ਬਾਹਰ। ਹੁਣ ਆਪਾਂ ਚੱਲਦੇ ਆਂ ਜੀ, ਆਪਦੇ ਸਫ਼ਰ ਵੱਲ ਨੂੰ ਵੱਧਦੇ ਆਂ। ਹਾਂਜੀ, ਤੇ ਆਪਾਂ ਹੁਣ ਚੱਲੇ ਆਂ ਜੀ, ਤੇ ਰਾਸਤੇ 'ਚ ਤੁਹਾਨੂੰ ਜਾਂਦੇ ਜਾਂਦੇ ਦਿਖਾਵਾਂਗੇ ਕਿ ਜਿੱਥੇ ਜਿੱਥੇ ਅਸੀਂ ਰੁਕੇ, ਤੇ ਬਾਕੀ ਦਰਸ਼ਨ ਵੀ ਕਰਾਉਣੇ ਆ ਜੀ ਤੁਹਾਨੂੰ।
ਮੂਹਰੇ ਨਹੀਂ ਪਊਗਾ।
ਚਲੋ ਆ ਜਾਓ ਜੀ। ਹਾਂਜੀ, ਤੇ ਆਪਾਂ ਲੰਗਰ ਖਾ ਕੇ ਤੁਰ ਪਏ ਸੀ। ਸਾਡੇ ਪਰਿਵਾਰ ਨੇ ਲੰਗਰ ਦੀ ਤੁੱਕੀ ਕੱਢਤੀ ਫੁੱਲ, ਦੋ ਦੋ ਪਲੇਟਾਂ ਫੜੀਆਂ। ਸਬਰ ਨਾਂ ਦੀ ਤਾਂ ਚੀਜ਼ ਹੀ ਨਹੀਂ ਹੈਗੀ।
ਪਹਿਲੇ ਨੰਬਰ ਤੇ ਆਪ।
ਇੱਕ ਬ੍ਰੈਡ ਮੂੰਹ 'ਚ ਤੇ ਦੋ ਹੱਥ 'ਚ।
ਹਾਂ,
ਬ੍ਰੈਡ
ਤੁਹਾਨੂੰ ਸਾਰਿਆਂ ਨੂੰ ਦੋ ਦੋ ਪੀਜ਼ੇ ਮਿਲੇ, ਮੈਨੂੰ ਇੱਕ ਮਿਲਿਆ।
ਬ੍ਰੈਡ ਤਾਂ ਹੈ ਹੀ ਨਹੀਂ ਸੀ।
ਤੈਨੂੰ ਲੈਣਾ ਨਹੀਂ ਆਇਆ।
ਕਹੀਦਾ ਹੁੰਦਾ ਆ ਕਿ ਭਾਜੀ ਇੱਕ ਹੋਰ ਦੇ ਦਿਓ, ਬੱਚੇ ਨਾਲ।
ਹਾਂ, ਮੈਂ ਕਿਹਾ ਮੈਂ ਕਿਹਾ ਬੱਚੇ ਨੂੰ।
ਲੰਗਰ ਬਹੁਤ ਸਵਾਦ ਸੀ ਜੀ।
ਮੈਂ ਤਾਂ ਕੁਝ ਨਹੀਂ ਕਿਹਾ, ਮੈਂ ਚੁੱਪ ਕਰਕੇ ਇੱਕ ਫੜਿਆ ਆਇਆ ਕੀਤਾ ਦੂਜਾ ਫੜ
ਪਹਿਲਾਂ ਅਸੀਂ ਖਾਧੀਆਂ ਕੁਲਫੀਆਂ,
ਵੈਸੇ ਨਾ
ਲਿਆ।
ਉਸ ਤੋਂ ਬਾਅਦ ਖਾਧੇ ਅਸੀਂ ਪੀਜ਼ਾ ਜੀ।
ਕੜੀ ਚਾਵਲ ਹੈਗੇ ਸੀ, ਕੜੀ ਚਾਵਲ ਵੀ ਮੈਨੂੰ ਕੜੀ ਵਧੀਆ ਲੱਗਦੀ ਪਈ ਸੀਗੀ। ਫਿਰ ਮੈਂ ਕਿਹਾ ਢਿੱਡ 'ਚ ਕਿੱਥੇ ਪਾਣੀ ਆ।
ਸਹੀ ਬਾਤ।
ਮੈਂ ਇਹਨਾਂ ਨੂੰ ਕਿਹਾ ਸੀਗਾ ਇਹ
ਲਿਫਾਫੇ 'ਚ ਪਾ ਲੈਂਦੀਆਂ,
ਘਰੋਂ ਤਾਂ ਸੈਂਡਵਿਚ ਖਾ ਕੇ ਆਏ ਸੀਗੇ, ਨਾ ਖਾਂਦੇ ਹੁੰਦੇ ਤਾਂ ਫਿਰ।
ਲਿਫਟ ਤੇ
ਢਿੱਡ 'ਚ ਨਹੀਂ ਪੈਂਦੀ, ਲਿਫਾਫੇ 'ਚ ਪਾ ਲੈਂਦੀਆਂ,
ਹਾਂ।
ਰਾਹ 'ਚ ਆ ਕੇ ਢਿੱਡ 'ਚ ਪੈ ਜਾਣੀਆਂ ਸੀ।
ਇੱਕ ਉਹ ਲਿਆਉਣਾ ਸੀ ਟਿਫਨ ਟੁਫਨ ਨਾਲ ਨਾ।
ਦੇਖੋ ਜੀ ਕਿੰਨਾ ਰਸ਼ ਆ,
ਵੈਸੇ ਨਾ ਦੀ ਉਹ ਪੀਂਘਾਂ ਵੀ ਝੂਟਣੀਆਂ ਟਾਈਮ ਨਾਲ ਆਉਂਦੇ ਤਾਂ ਸਾਵਣ
ਬਹੁਤ ਸੰਗਤ ਜਾ ਰਹੀ ਆ।
ਹੂੰ ਨੇ
ਦੀਆਂ ਝੂਟਣੀਆਂ ਜ਼ਰੂਰੀ ਹੁੰਦੀਆਂ।
ਇਹ ਤਾਂ ਖਾਈ 'ਚ ਮਾਰੋ ਛਾਲ, ਪੀਂਘਾ ਹੀ ਪੀਂਘਾ।
ਸਾਵਣ ਦਾ ਫੰਕਸ਼ਨ ਕਰਦੇ ਉਦੋਂ ਪੀਂਘਾਂ ਨਹੀਂ ਝੂਟਦੇ?
ਚੱਲ ਨੀ ਬਕਵਾਸ ਕਰਦੀ।
ਹੂੰ।
ਪੀਂਘਾਂ ਨਹੀਂ ਪਾਉਂਦੇ?
ਨਾ।
ਨਹੀਂ ਪਾਉਂਦੇ।
ਮੇਲੇ ਵਾਲੇ ਦਿਨ ਪੀਂਘਾਂ ਹੁੰਦੀਆਂ।
ਆਪਾਂ ਹਿਮਾ- ਹਿਮਾਚਲ 'ਚ ਐਂਟਰ ਹੋ ਚੁੱਕੇ ਹਾਂ ਜੀ ਤੇ ਆਹ ਹਿਮਾਚਲ ਵਾਲਿਆਂ ਦਾ ਟੋਲ ਪਲਾਜ਼ਾ ਆ ਗਿਆ ਜੀ। ਹੁਣ ਇਹਨਾਂ ਨੂੰ ਮੱਥਾ ਟੇਕਣਾ ਪੈਣਾ।
ਹਾਂਜੀ, ਸੌ ਲੱਗਣਾ, ਸੌ ਦੇ।
ਹੋਰ ਵੀ
ਆ ਹੈਗੇ ਮੈਸੇਜ ਦਿੰਨੀ ਮੈਂ।
ਹੋਰ ਵੀ ਹੋ ਗਈ।
ਕੋਈ ਨਹੀਂ, ਦੇ ਦਿੰਦੇ ਆ।
ਹਾਂ,
ਮੇਲੇ ਦਾ
ਉਦੋਂ ਸੱਠ ਰੁਪਏ ਲਏ, ਹੁਣ ਸੌ
ਸੌ ਹੋ ਗਿਆ ਮੇਲਾ ਹਨਾ।
ਨਹੀਂ ਜਾਣਾ ਫਿਰ।
ਉਹਨਾਂ ਨੇ ਮੋੜੀ ਪੱਟਾ ਕਰਨਾ। ਮੈਂ ਵੀ ਇੱਧਰ ਖੋਲ।
ਆਲੋ ਬਾਬਾ ਜੀ।
ਦੇਤਾ ਰਹਿਣ।
ਪਰਚੀ ਕਟਾ ਲਈ ਹੈ ਜੀ ਤੇ ਆਪਾਂ ਹੁਣ ਚੱਲ ਪਏ ਹਾਂ ਇੱਥੋਂ।
ਲੈ ਸਾਰਾ ਉਹਨੇ ਫੜਦਾ ਦੇ।
ਚੱਕ ਹੋ ਜਾ। ਹਾਂ,
ਗੱਡੀ ਮੈਨੂੰ ਲੱਗਦਾ ਉਹ ਖੜਾਈ ਰੱਖਦੇ ਆ ਨਾ ਵੀ ਤਾਂ ਕਰਕੇ।
ਲਾਈਟਾਂ ਵੱਜ ਰਹੀਆਂ ਤੇ ਆਪਾਂ ਹੁਣ ਉੱਥੇ ਜਾ ਕੇ ਵਲੋਗ ਬਣਾਵਾਂਗੇ ਜੀ।
ਨਹੀਂ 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 ਨਹੀਂ, ਮੇਲਿਆਂ ਮੇਲਿਆਂ ਕਰਕੇ, ਮੇਲਿਆਂ ਕਰਕੇ ਆ ਸੌ ਕਰਤੀ ਪਰਚੀ।
ਉੱਥੇ ਜਾ ਕੇ ਵੀਡੀਓ ਬਣਾਉਣੇ ਗਾਂ ਦੀ,
ਉਹ ਇਹਦੀ ਗੱਲ ਕਰਦੀ।
ਨਹੀਂ, ਇਹ ਗੱਡੀ ਨਹੀਂ, ਜਿਵੇਂ ਉਹ ਵਾ- ਅਹ ਕਰ-
ਸਹੀ ਵੀਡੀਓ ਬਣ ਨਹੀਂ ਰਹੀ ਜੀ। ਹਾਂਜੀ, ਤੇ ਆਪਾਂ ਮਾਤਾ ਚਿੰਤਪੁਰਨੀ ਦੀ ਐਂਟਰੀ ਕਰ ਚੁੱਕੇ ਹਾਂ ਜੀ ਤੇ ਹੁਣ ਤੁਹਾਨੂੰ ਗਾਂਹ ਜਾ ਕੇ ਦਿਖਾਉਣੇ ਆ, ਨਾਲ ਦਰਸ਼ਨ ਕਰਾਉਣੇ ਆ ਜੀ। ਚਲੋ ਜੀ, ਚੱਲਦੇ ਆ ਅੱਗੇ। ਪਹੁੰਚ ਚੁੱਕੇ ਆ ਜੀ ਮਾਤਾ ਦੇ। ਆਹ ਦੇਖੋ ਜੀ, ਆਪਾਂ ਹੁਣ ਜਾ ਰਹੇ ਹਾਂ ਜੀ। ਅੱਜ ਦੁਕਾਨਾਂ ਵੀ ਕੋਈ ਕੋਈ ਖੁੱਲੀਆਂ ਵਾ, ਹੱਦ ਨਾਲ ਜ਼ਿਆਦਾ ਬੰਦ ਆ ਅੱਜ। ਕੋਈ ਕੋਈ ਦੁਕਾਨ ਹੀ ਖੁੱਲੀ ਹੋਈ ਆ, ਬਾਕੀ ਮਾਰਕੀਟ ਬੰਦ ਆ ਜੀ। ਕੋਈ ਬੰਦ ਕਰ ਰਿਹਾ ਤੇ ਕੋਈ ਹੋ ਚੁੱਕੀਆਂ ਨੇ।
ਕੀ ਲੈਣਾ?
ਅਗਰ ਆਉਂਦੇ ਸ਼ੋਪਿੰਗ ਕਰਦੀਆਂ ਤਾਂ ਤੁਹਾਨੂੰ ਦਿਖਾਉਣੇ ਆਪਾਂ। ਕੋਈ ਚੜ੍ਹਾਈ ਸ਼ੁਰੂ ਕਰਨ ਲੱਗੇ ਆ। ਲੋ ਜੀ, ਚੜ੍ਹਾਈ ਸ਼ੁਰੂ ਕਰਤੀ ਆ। ਆ ਮਗਰ ਆਪਣੇ ਪਰਿਵਾਰ ਦੇ ਮੈਂਬਰ ਆ ਜੀ ਸਾਰੇ, ਉਹਨਾਂ ਤੋਂ ਚੜ੍ਹਾਈ ਨਹੀਂ ਚੜ੍ਹ ਹੁੰਦੀ ਪਈ ਤੇ ਆਪਾਂ ਉਹਨਾਂ ਤੋਂ ਅੱਗੇ ਆ। ਰਸ਼ ਹੈਗਾ ਫਿਰ ਵੀ। ਲੋ ਜੀ, ਤੇ ਆਪਾਂ ਪਹੁੰਚ ਚੁੱਕੇ ਹਾਂ ਦਰਬਾਰ। ਇੱਥੋਂ ਐਂਟਰੀ ਕਰਦੇ ਹਾਂ ਹੁਣ। ਲੋ ਜੀ, ਐਂਟਰੀ ਹੋ ਗਈ ਆ। ਆ ਤੇ ਇੱਥੇ ਰੱਖ।
ਨਿਕਲੋ ਨਿਕਲੋ ਆਗੇ। ਆ ਜਾਓ ਜੀ, ਆ ਜਾਓ।
ਲੋ ਜੀ, ਉਹ ਸਾਹਮਣੇ ਦਰਬਾਰ ਆ ਗਿਆ ਜੀ। ਲੋ ਜੀ, ਕਰੋ ਦਰਸ਼ਨ। ਟੇਢਾ ਕਰਕੇ ਬਣਾਓ, ਏਦਾਂ ਵਲੋਗ 'ਚ ਨਹੀਂ ਆਣਾ ਸਹੀ।
ਮੰਦਰ 'ਚ ਰਸ਼ ਦੇਖੋ ਜੀ।
ਕੀ ਜੋਤ ਹੈ?
ਹਾਂ, ਖਜ਼ਾਨਾ ਸਿੱਟੀ ਜਾਂਦੇ ਆ। ਲੋ ਜੀ, ਕਰ ਲਓ ਦਰਸ਼ਨ ਤੁਸੀਂ ਵੀ ਸਾਰੇ।
ਜੀ ਤੇ ਆਪਾਂ ਮੱਥਾ ਟੇਕ ਲਿਆ ਜੀ, ਹੁਣ ਵਾਪਸੀ ਚੱਲੇ ਆ ਜੀ। ਥੋੜਾ ਬਹੁਤਾ ਮਾਰਕੀਟ ਦੇਖਾਂਗੇ ਤੇ ਉਸ ਤੋਂ ਬਾਅਦ ਘਰਾਂ ਨੂੰ ਚਾਲੇ ਪਾਵਾਂਗੇ ਜੀ। ਦੇਖਦੇ ਹਾਂ ਜੇ ਰਹਿ ਹੋਇਆ ਤਾਂ ਰਵਾਂਗੇ ਇੱਥੇ, ਨਹੀਂ ਤਾਂ ਘਰ ਜਾਵਾਂਗੇ ਜੀ। ਬਾਕੀ ਤੁਹਾਨੂੰ ਅਪਡੇਟ ਦੇ ਦਾਂਗੇ, ਜਾਂਦੇ ਆ ਜਾਂ ਨਹੀਂ ਜਾਂਦੇ। ਦਰਸ਼ਨ ਬਹੁਤ ਵਧੀਆ ਹੋ ਗਏ ਜੀ, ਖੁੱਲੇ ਦਰਸ਼ਨ ਹੋਏ ਆ ਪੂਰੇ। ਲੋ ਜੀ, ਆਪਾਂ ਲੈ ਲਈ ਥਮਸ ਅਪ, ਪਿਆਸ ਬਹੁਤ ਲੱਗੀ ਸੀ, ਹੁਣ ਪੀ ਕੇ ਇਹਨੂੰ ਤੇ ਪਿਆਸ ਬੁਝਾਈਏ। ਬਾਕੀ ਇਹ ਕੋਈ ਹੋਰ ਪੀਣਗੇ, ਜਿਹੜਾ ਇਹਨਾਂ ਨੇ ਪੀਣਾ ਇਹ ਪੀ ਲੈਣ, ਆਪਾਂ ਥਮਸ ਅਪ ਪੀਂਦੇ ਆ ਜੀ। ਲੋ ਜੀ, ਇਹ ਆਪਦੀਆਂ ਆਪਦੀਆਂ ਬੋਤਲਾਂ ਖਿੱਚ ਰਹੇ ਆ, ਜੋ ਇਹਨਾਂ ਨੂੰ ਪਸੰਦ ਆ, ਹਾਂ, ਆਪਦਾ ਆਪਦਾ ਫਲੇਵਰ। ਤੇ ਹੁਣ ਆਪਾਂ ਚੱਲ ਤੇ ਹੁਣ ਆਪਾਂ ਚੱਲਦੇ ਆਂ ਜੀ। ਹਾਂਜੀ, ਆਪਾਂ ਕੋਲਡ ਡਰਿੰਕ ਪੀ ਚੁੱਕੇ ਹਾਂ ਤੇ ਹੁਣ ਪ੍ਰਸ਼ਾਦ ਲੈ ਲਈਏ ਘਰ ਵਾਸਤੇ। ਉਸ ਤੋਂ ਬਾਅਦ ਥੋੜ੍ਹੀ ਮਾਰਕੀਟ ਘੁੰਮਾਂਗੇ, ਫਿਰ ਵੇਖਦੇ ਹਾਂ ਰਹਿੰਦੇ ਹਾਂ ਜਾਂ ਵਾਪਸ ਜਾਂਦੇ ਹਾਂ। ਤੇ ਮਿਲਦੇ ਹਾਂ ਜੀ ਪ੍ਰਸ਼ਾਦ ਲੈ ਕੇ ਤੁਹਾਨੂੰ। ਦਰਬਾਰ ਮਾਤਾ ਦਰਬਾਰ ਤੋਂ ਆ ਗਏ ਹਾਂ ਵਾਪਸ। ਇੱਕ ਸਾਡੀ ਜੋੜੀ ਆਉਂਦੀ ਪਈ ਆ ਜੀ, ਪਿੱਛੇ ਰਹਿ ਗਈ ਸੀ, ਤੇ ਹੁਣ ਆਪਾਂ ਵਾਪਸੀ ਚੱਲਦੇ ਹਾਂ। ਚਲੋ ਪਹੁੰਚ ਆਏ। ਚਲੋ ਹੁਣ ਤੁਹਾਨੂੰ ਆਪਾਂ ਮਾਰਕੀਟ ਦਿਖਾਉਣਾ ਆ। ਹੁਣ ਤਾਂ ਜ਼ਿਆਦਾ ਮਾਰਕੀਟ ਓਪਨ ਨਹੀਂ ਹੈਗੀ, ਕੋਈ ਕੋਈ ਸ਼ੋਪ ਰਹਿ ਗਈ ਓਪਨ, ਬਾਕੀ ਤਾਂ ਸਭ ਬੰਦ ਹੋ ਚੁੱਕੇ ਆ।
ਮੈਂ ਦੌੜ ਕੇ ਜਾਂਦਾ ਬਣਾਇਆ।
ਦੇਖਦੇ ਹਾਂ ਕਿਹੜੀ ਕਿਹੜੀ ਖੁੱਲੀ ਆ ਸ਼ੋਪ, ਤੇ ਫਿਰ ਅਗਰ ਕੁਛ ਮਿਲਦਾ ਤਾਂ ਟਰਾਈ ਕਰਦੇ ਹਾਂ ਤੇ ਤੁਹਾਨੂੰ ਵੀ ਦਿਖਾਉਣੇ ਆ ਕੀ ਲੈਂਦੇ ਕੀ ਨਹੀਂ ਲੈਂਦੇ।
ਕਿੱਥੋਂ ਲਿਆ ਸੀਗਾ?
ਆਹ ਦੇਖੋ ਜੀ,
ਉੱਥੇ ਪਾਇਆ ਤੁਸੀਂ ਆਹ ਕਿੱਥੋਂ ਲਿਆ ਸੀ?
ਇਹ ਤਾਂ ਇਹ ਜਿਗਰ ਕੋਲ ਸੀ
ਇੱਥੋਂ ਦੇਖ ਲਓ ਮਾਸੀ ਲੱਡੂ ਦੀਆਂ ਡਰੈਸਾਂ।
ਇੱਥੋਂ ਮਿਲ ਜਾਂਦੇ ਆ।
ਲੱਡੂ ਦੀ ਡਰੈਸਾਂ ਜੀ।
ਪਹਿਲਾਂ ਚਾਚੂ ਹਰਿਦੁਆਰ ਲੈ ਕੇ ਆਏ ਸੀ।
ਆ ਮੋਟੇ ਦੇ ਲਾਈਨ ਦੇ ਨਾਲ ਦਾ ਨਾ।
ਆਹ ਦੇਖੋ ਜੀ, ਜ਼ਿਆਦਾਤਰ ਤਾਂ ਲੇਡੀਜ਼ ਸਮਾਨ ਹੀ ਆ।
ਹਾਂਜੀ, ਤੇ ਆਪਾਂ ਪ੍ਰਸ਼ਾਦ ਲੈ ਰਹੇ ਹਾਂ ਸ਼ੋਪ ਤੋਂ।
ਇੱਕ ਸੌ
ਆਪਾਂ ਪ੍ਰਸ਼ਾਦ ਲੈ ਲਿਆ
ਆ ਹੋ ਗਿਆ ਦੋ ਸੌ, ਹੋ ਗਿਆ ਤਿੰਨ ਸੌ, ਚਾਰ ਸੌ, ਪੰਜ ਸੌ।
ਤੇ
ਚਲੋ।
ਹੁਣ ਆਪਾਂ ਚੱਲਦੇ ਹਾਂ ਜੀ। ਸਾਰਿਆਂ ਨੇ ਪ੍ਰਸ਼ਾਦ ਲੈ ਲਿਆ ਆਪਣਾ ਆਪਣਾ। ਇੱਧਰ ਹੁਣ ਇਹਨਾਂ ਨੇ ਗੋਲ ਗੱਪੇ ਖਾਣੇ ਆ।
ਇੱਥੇ ਹੈਗਾ ਭੂਤ ਵਾਲਾ। ਆਪਣਾ ਕੈਮਰਾ ਲੈ ਲਿਆ।
ਆਹ ਦੇਖੋ, ਇਹ ਟੀਮ ਹੁਣ ਗੋਲ ਗੱਪੇ ਖਾਏਗੀ ਤੇ ਫਿਰ ਆਪਾਂ ਜਾਵਾਂਗੇ ਜੀ। ਪਹਿਲਾਂ ਚੈੱਕ ਕੀਤਾ ਜੀ ਪਾਣੀ ਪੂਣੀ ਕਿੱਦਾਂ ਸਵਾਦ ਆ ਕਿ ਨਹੀਂ, ਤੇ ਸੈੱਟ ਲੱਗਾ। ਹੁਣ ਖਾਣਗੇ ਇਹ ਗੋਲ ਗੱਪੇ। ਹੋ ਗਈ ਸ਼ੁਰੂ। ਗੋਲ ਗੱਪੇ ਖਾ ਲਏ ਆ ਜੀ, ਹੁਣ ਚੱਲਦੇ ਆ। ਆ ਚੱਲੀਏ। ਇੰਨੇ ਟੇਸਟੀ ਨਹੀਂ ਸੀਗੇ, ਪਾਣੀ ਬਹੁਤ ਖੱਟਾ।
ਲਵਾ ਕੇ ਵਿੱਚ ਬਹਿ ਜਾ।
ਆਪਾਂ ਦੋ ਹੀ ਖਾਦੇ, ਸਵਾਦ ਨਹੀਂ ਲੱਗੇ।
ਇੱਧਰ ਇੱਧਰ।
ਲੇਡੀਜ਼ ਪਰਸ ਚੈੱਕ ਕਰੋ ਜੀ। ਔਰ ਸਮਾਨ ਚ ਸ਼ੋਪਿੰਗ ਚੱਲ ਰਹੀ ਹੈ ਜੀ ਹੁਣ। ਹਾਂਜੀ, ਤੇ ਇੱਥੋਂ ਸ਼ੋਪਿੰਗ ਕਰ ਲਈ ਗਈ ਆ ਤੇ ਹੁਣ ਫੋਟੋ ਵਾਲੇ ਛੱਲੇ ਬਣਵਾ ਰਹੇ ਆ। ਆ ਫੋਟੋ ਵਾਲਾ ਛੱਲਾ ਬਣਾਉਣ ਲੱਗੇ ਜੀ।
ਡਬਲ ਵਾਲੇ ਇੱਧਰ ਆ ਗਈ ਫੋਟੋ, ਆ ਗਈ।
ਔਰ ਡਿਜ਼ਾਈਨ ਸਿਲੈਕਟ ਕੀਤਾ, ਦੇਖਦੇ ਆ ਕਿੱਦਾਂ ਦਾ ਬਣਦਾ ਤੇ ਫਿਰ ਤੁਹਾਨੂੰ ਦਿਖਾਉਣੇ ਆ ਬਣ ਜਾਂਦਾ ਤਾਂ। ਆਹ ਦੇਖੋ ਜੀ ਐਨਕ। ਹੂੰ
ਉਹ ਪਰਪਲ ਪਿੰਕ
ਆ ਸਾਰੀ ਲੇਡੀਜ਼ ਆ,
ਇਹ ਵੀ ਸਹੀ ਹੈ। ਉਹ ਪਰਪਲ ਪਿੰਕ ਲੱਗ ਇਹ ਲਾਈ।
ਉਹ ਜੈਂਟਸ ਆ। ਇਹ ਲੇਡੀਜ਼ ਦੇਖ ਰਹੇ ਆ, ਦੇਖੋ ਕਿਹੜੀ ਪਸੰਦ ਆਉਂਦੀ ਆ।
ਆਹ ਉਹ ਡਾਰਕ ਆ।
ਆਹ ਲੈ ਲਈਏ ਜੀ ਆਪਾਂ।
ਇਹ ਉੱਤੇ ਚੜ੍ਹਦੀ ਕੀ ਕਰਨੇ ਏਡੀਆਂ ਉੱਚੀਆਂ ਦੁਕਾਨਾਂ।
ਸ਼ੋਪਿੰਗ ਆਪਣੀ ਹੋ ਗਈ ਹੈ ਜੀ, ਤੇ ਹੁਣ ਗਾਂਹ ਕੁਝ ਦੇਖਦੀਆਂ ਇਹ, ਜੇ ਪਸੰਦ ਆਉਂਦਾ ਤਾਂ, ਨਹੀਂ ਤਾਂ ਫਿਰ ਘਰ ਨੂੰ ਜਾਵਾਂਗੇ ਹੁਣ। ਚਲੋ ਤੁਹਾਨੂੰ ਦਿਖਾਉਣੇ ਆ ਜੇ ਕੁਛ ਲੈਂਦੇ ਆ ਤਾਂ। ਲੋ ਜੀ, ਛੱਲਾ ਬਣ ਕੇ ਰੈਡੀ ਹੋ ਗਿਆ ਤੇ ਇੱਧਰ ਆਪਾਂ ਕੁਲਚੇ ਲਵਾ ਰਹੇ ਆ।
ਤੈਨੂੰ ਚਾਟਾ ਮਾਰੂ, ਤੈਨੂੰ ਫੜ ਲਾ ਤਾਂ ਉਹਨੂੰ, ਨਾਲੇ ਉਹਨੇ ਫੜੀ ਜੂਗਾ।
ਕੁਲਚੇ ਬਣਦੇ ਆ ਤੇ ਟੇਸਟ ਕਰਦੇ ਆ ਕਿੱਦਾਂ ਦਾ ਕਿੱਦਾਂ ਦਾ ਨਹੀਂਗਾ।
ਲਿਫਾਫੇ 'ਚ ਪਾ ਦੇ ਤੇ
ਆ ਸਾਡੀ ਜਨਤਾ ਖੜੀ ਸਾਰੀ।
ਗਰਮ ਨਹੀਂ ਲੱਗਣ ਦਿਆ?
ਇੰਨਾ ਗਰਮ ਨਹੀਂ ਹੈਗਾ,
ਮਾੜੇ ਮੋਰੇ ਲਾਓ।
ਮੂੰਹ ਰਿਆਈ ਹਲੇ।
ਮੂੰਹ ਬੜਾ ਗੋਲਾ ਮਾਂ ਦਾ, ਰੋਟੀ ਪਾਉਣ ਲੱਗੇ ਮੌਤ ਪੈ ਗਈ।
ਲੋ ਜੀ, ਕੁਲਚੇ ਬਣ ਕੇ ਰੈਡੀ ਹੋ ਗਏ ਤੇ ਟੇਸਟ ਕਰਕੇ ਵੇਖਣਾ ਕਿੱਦਾਂ ਦਾ ਕਿੱਦਾਂ ਦਾ ਨਹੀਂਗਾ, ਦੱਸਦੇ ਆ ਜੀ ਫਿਰ ਤੁਹਾਨੂੰ। ਆਪਾਂ ਕਾਰ ਪਾਰਕਿੰਗ 'ਚ ਆ ਗਏ ਆ ਜਿੱਥੇ ਗੱਡੀ ਲਾਈ ਸੀ, ਤੇ ਹੁਣ ਚੱਲੇ ਆ ਜੀ ਘਰਾਂ ਨੂੰ ਵਾਪਸ। ਤੇ ਰਾਹ 'ਚ ਆਪਾਂ ਵਲੋਗ ਨਹੀਂ ਬਣਾ ਪਾਵਾਂਗੇ ਕਿਉਂਕਿ ਹਨੇਰਾ ਹੋਊਗਾ, ਇਸ ਕਰਕੇ ਆਪਾਂ ਤੁਹਾਨੂੰ ਘਰੇ ਹੀ ਮਿਲਾਂਗੇ ਜੀ। ਚਲੋ ਮਿਲਦੇ ਆ ਜੀ ਘਰੇ ਜਾ ਕੇ।